ਪਾਪੀ ਵੀ ਗਤ ਪਾਸ। ਸੱਚੇ ਪਾਤਸ਼ਾਹ ਰਹਿਮਤਾਂ ਕਰਨੀਆਂ ਨੇ, ਗੁਰ ਸਿੱਖਾਂ ਦੀ ਧੂੜ ਚਰਨਾਂ ਨਤਮਸਤਕ ਨੂੰ ਲਾ ਦਈਏ, ਮਿਲ ਜਾਵੇ ਨਾਮ ਦੀ ਦਾਤ ਝੋਲੀ ਪਾ ਦਿਓ। ਜਿੱਥੇ ਆਪ ਜੀ ਨੇ ਟੁੱਟ ਕੇ ਕਿਰਪਾ ਕੀਤੀ ਸਾਹਿਬ ਜੀ, ਆ ਤਰਸ ਕਰਿਓ, ਨਾਮ ਦੀ ਦਾਤ ਵੀ ਝੋਲੀ ਦੇ ਵਿੱਚ ਪਾ ਦਿਓ। ਸੱਚੇ ਪਾਤਸ਼ਾਹ ਜੀ ਨੇ ਮਿਹਰਾਂ ਕੀਤੀਆਂ ਨੇ। ਉਹ ਮਾਤਾ ਬਸਤਰ ਭੇਟ ਕਰਦੀ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ, ਪੰਡਾਲ ਸਜਿਆ। ਸੋਚਦੀ ਮਨ ਦੇ ਵਿੱਚ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਮੇਰੀ ਵੀ ਇਹ ਸੁਗੰਧ ਭੇਟ ਕਰਨਗੇ। ਭਾਈ ਨੰਦ ਲਾਲ ਜੀ ਮਹਾਰਾਜ ਜੀ ਦੇ ਪਾਸ ਹੁੰਦੇ ਨੇ, ਵੇ ਨੰਦ ਲਾਲਾ ਗੱਲ ਸੁਣ। ਜਦੋਂ ਮੁੜਦਾ ਨਾ ਯਕਦਮ ਪਿੱਛੇ ਵੇਖਦਾ, ਮੈਨੂੰ ਆਵਾਜ਼ ਮਾਰੀ ਮਹਾਰਾਜ, ਫੇਰ ਤੁਰ ਪੈਂਦਾ ਹੈ। ਵੇ ਨੰਦ ਲਾਲਾ ਗੱਲ ਸੁਣ। ਫਿਰ ਵੇਖਦਾ ਸੱਚੇ ਪਾਤਸ਼ਾਹ ਬਾਜ ਤੇ ਗੁਰੂ ਨਾਨਕ ਦੀ ਜਾਪਦੀ ਹੈ, ਗੁਰੂ ਦੀ ਰਹਿਮਤ ਦੀ ਜਾਪਦੀ ਹੈ, ਜਿਹਨੂੰ ਆਪ ਬੁਲਾਵੇ ਉਹ ਕਿਉਂ ਨਾ ਜਾਵੇ, ਕਿਉਂਕਿ ਗੁਰੂ ਦੇ ਬੜੇ ਲਾਡਲੇ ਸਨ ਭਾਈ ਨੰਦ ਲਾਲ ਜੀ। ਵੇਖਿਓ ਹੁਣ ਬਖਸ਼ਿਸ਼ਾਂ ਕਿਵੇਂ ਹੁੰਦੀਆਂ, ਰਹਿਮਤਾਂ ਵੇਖਿਓ ਕਿਵੇਂ ਹੁੰਦੀਆਂ। ਭਾਈ ਨੰਦ ਲਾਲ ਜੀ ਨੂੰ ਪਾਸ ਬੁਲਾ ਕੇ ਸਤਿਗੁਰੂ ਜੀ ਕਹਿੰਦੇ, ਨੰਦ ਲਾਲ ਆ ਤੇਰੇ ਸਾਰੇ ਕੱਪੜੇ ਮਸਤਾਨੇ ਨੇ, ਆ ਕੱਪੜੇ ਚੱਕ, ਬਸਤਰ ਚੱਕ, ਜਾ ਲੈ ਜਾ। ਭਾਈ ਨੰਦ ਲਾਲ ਜੀ ਕਹਿਣ ਲੱਗੇ, ਨਹੀਂ ਮਹਾਰਾਜ ਸੱਚੇ ਪਾਤਸ਼ਾਹ ਇਹ ਤੁਸੀਂ ਕੀ ਕਰ ਰਹੇ ਹੋ? ਸਤਿਗੁਰੂ ਇਹ ਬਸਤਰ ਉਸ ਮਾਤਾ ਨੇ ਤੁਹਾਨੂੰ ਭੇਟ ਕੀਤੇ ਨੇ, ਬੜੀ ਭਾਵਨਾ ਦੇ ਨਾਲ, ਬੜੀ ਸੁੰਦਰਤਾ ਦੇ ਨਾਲ ਇਹਨੂੰ ਸਜਾਵਟ ਕੀਤੀ ਹੈ, ਬੜੀ ਸੁੰਦਰਤਾ ਦੇ ਨਾਲ ਇਸ ਬਸਤਰਾਂ ਦੀ ਸਜਾਵਟ ਕੀਤੀ ਹੈ, ਬਨਾਵਟ ਕੀਤੀ ਮਹਾਰਾਜ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਨੰਦ ਲਾਲਾ, ਗੁਰੂ ਦਾ ਉਪਦੇਸ਼ ਕੀ ਹੈ? ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਚੱਲੇ ਜੋ ਭਾਈ ਵਿਛੜ ਟੋਟਾ ਖਾਵੇ। ਨੰਦ ਲਾਲ ਸਿੱਖ ਗੁਰੂ ਦਾ ਉਪਦੇਸ਼ ਮੰਨਦੇ ਹੁੰਦੇ ਨੇ, ਹੁਕਮ ਮੰਨਦੇ ਹੁੰਦੇ ਨੇ, ਜਾ ਲੈ ਜਾ। ਭਾਈ ਦਇਆ ਸਿੰਘ ਕਹਿਣ ਲੱਗੇ, ਭਾਈ ਨੰਦ ਲਾਲਾ ਐਡਾ ਭਰਿਆ ਭੰਡਾਰ ਤੇਰੇ ਉੱਤੇ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਝੋਲੀ ਵਿੱਚ ਖੈਰ ਪਵਾ ਤੇ ਤੁਰ ਜਾ। ਭਾਈ ਨੰਦ ਲਾਲ ਜੀ ਤੁਰ ਗਏ ਨੇ।
ਬਖਸ਼ਿਸ਼ ਹੋਈ, ਰਹਿਮਤਾਂ ਹੋਈਆਂ। ਤੁਰੇ ਜਾ ਰਹੇ ਨੇ, ਡਿਉਢੀ ਤੋਂ ਬਾਹਰ ਬਾਹਰ ਜਾਂਦੇ ਨੇ ਸਤਿਗੁਰੂ। ਜਾ ਕਰਕੇ ਕੀ ਵੇਖਦੇ ਨੇ? ਮਹਾਰਾਜ ਵੇਖਦੇ ਨੇ ਅੱਗੇ ਇੱਕ ਮਸਤਾਨੇ ਕੱਪੜਿਆਂ ਵਾਲਾ ਗੁਰਮੁਖ ਪਿਆਰਾ ਗੁਰਸਿੱਖ ਬੈਠਾ ਹੈ, ਸੋਹਣੀ ਦਸਤਾਰ ਹੈ, ਬੜਾ ਸੁੰਦਰ ਚਿਹਰਾ ਹੈ, ਗਾੜਾ ਪ੍ਰਕਾਸ਼ ਹੈ। ਹੁਣ ਤੁਰੇ ਜਾ ਰਹੇ ਨੇ ਭਾਈ ਨੰਦ ਲਾਲ ਜੀ, ਤੁਰੇ ਜਾ ਰਹੇ ਨੇ। ਕਹਿਣ ਲੱਗਾ, ਵੇ ਗੁਰਸਿੱਖਾ, ਇੱਕ ਬੇਨਤੀ ਕਰਾਂ।